ਹੋਇਆ ਕੀ ਹੋਇਆ ਕੋਈ ਕੁਛ ਜੀ ਬੰਦਾ ਆਇਆ ਸੀ ਪਰਸੋ ਖਣੀ ਚੌਥੇ ਉਹ ਆਇਆ ਬੰਦਾ ਇਹਦੇ ਬੰਦੇ ਨੇ ਸਾਨੂੰ ਉਠਾ ਕੇ ਕਹਿੰਦਾ ਕਹਿੰਦਾ ਵੀ ਇਹਨਾਂ ਦੇ ਅੰਦਰ ਬੰਦਾ ਵੜਿਆ ਬੈਠਾ ਕੋਈ ਕਹਿੰਦਾ ਸਾਡੇ ਅੰਦਰ ਬੰਦਾ ਜੀ ਉੱਠ ਕੇ ਦੇਖੋ ਅਸੀਂ ਦੇਖਿਆ ਉੱਠ ਕੇ ਇਹਦੇ ਬੰਦਾ ਵੇੜੇ 'ਚ ਖੜਾ ਸੀ ਬੰਦਾ ਵੇੜੇ 'ਚ ਸੀਗਾ ਚਿੱਟੀ ਸ਼ਰਟ ਪਾਈ ਹੋਈ ਸੀ ਤੇ ਆਇਆ ਸੀ ਠੀਕ ਆ ਆਇਆ ਸੀ ਬੰਦਾ ਭੱਜ ਗਿਆ ਉਹਨੇ ਬੰਦੇ ਸਿਰ ਤੇ ਵੀ ਡਾਂਗ ਮਾਰੀ ਐ ਤੇ ਬੰਦਾ ਇਧਰ ਨੂੰ ਭੱਜ ਲਿਆ ਹੋ ਰات ਕੀ ਹੋਇਆ ਰਾਤ ਕੋਈ ਗੱਲ ਨਹੀਂ ਹੋਈ ਰਾਤ ਕੋਈ ਲੜਾਈ ਨਹੀਂ ਹੋਈ ਕੋਈ ਕੁਛ ਨਹੀਂ ਹੋਇਆ ਨਾ ਠੀਕ ਕਰੋ ਕੁਛ ਵੀ ਨਹੀਂ ਹੋਇਆ ਸੰਤ ਪਤਾ ਤੜਕੇ ਲੱਗੇ ਜਦ ਸਾਨੂੰ ਮਾਰਦੇ ਨੇ اتنا ਤਾਂ ਕਿ ਵੇਸ਼ ਪਈ ਕਿਤੇ ਮੈਂ ਕਿਹਾ ਮੈਂ ਅੰਟੀ ਨੂੰ ਬੁਲਾਉਣ ਗਈਆਂ ਇਹਨਾਂ ਨੂੰ ਇਹਨਾਂ ਨੇ ਮੈਨੂੰ ਕਹਿੰਦੀ ਅਰੇ ਭੈਣ ਨੂੰ ਬੁਲਾ ਲੈ ਫਿਰ ਮੈਂ ਇਹਨਾਂ ਨੂੰ ਬੁਲਾ ਲੇ ਬਸ ਅਸੀਂ ਤਾਂ ਇੰਨੀ ਦੂਰ ਰਹਿੰਦੇ ਕਿ ਇਹ ਕੰਨੀ ਵੇਸ਼ ਤਾਂ ਇੰਨੀ ਦੂਰ ਰਹਿੰਨੇ ਸਾਨੂੰ ਇਹਨਾਂ ਕੋਲੇ ਵੀ ਰਹਿੰਦੇ ਕਿਸੇ ਨੂੰ ਆਜ ਤਾਂ ਸੁਣਦੀ ਐ ਕਿਸੇ ਨੂੰ ਆਜ ਵੀ ਨਹੀਂ ਸੁਣੀ ਰਾਤ ਤਾਂ ਸਾਨੂੰ ਘਟਨਾ ਜੀ 4-5 ਦਿਨ ਹੋ ਗਏ ਵੀ ਇਹਨਾਂ ਦਾ ਕੰਜਰ ਕੋਲ ਇਸ ਪੈਂਦਾ ਸੀ ਵੀ ਕੋਈ ਬੰਦਾ ਆਂਦਾ ਇਹਦੇ ਕੋਲੇ ਤੇ ਇੱਕ ਔਰਲੀਆਂ ਪਰਨੀਆਂ ਗੱਲਾਂ ਸੁਣਾਈ ਗਏ ਵੀ ਇੱਥੋਂ ਆਏ ਆ ਬੁਲਾਣਾ ਇਹਨਾਂ ਨੇ ਕਰ ਕਰਕੇ ਤੇ ਬਸ ਉਹਨਾਂ ਦੇ ਘਰ ਕੋਲ ਇਸ ਪੈਂਦਾ ਸੀ ਰਾਤ ਇਹ ਸਬਜੀ ਸੁਬਜੀ ਲੈ ਕੇ ਆਈਆਂ ਕਿਤੇ ਦੋਨੇ ਜਾ ਕੇ ਰਾਤ ਸਬਜ਼ੀ ਧਰ ਲੈ ਕੇ ਦਵਾਈ ਲੈ ਕੇ ਆਈ ਐ ਐ ਪਤਨ ਸਬਜ਼ੀ ਲੈ ਕੇ ਦਵਾਈ ਲੈ ਕੇ ਆਏ ਨੇ ਇਹਨਾਂ ਨੇ ਆ ਕੇ ਕਹਿੰਦੀ ਸੀ ਮਾਂ ਮੈਨੂੰ ਸੜਕੇ ਦਿਹਾੜੀ ਤੇ ਲੈ ਜੀ ਮੇਰੇ ਭੈਣ ਕਹਿੰਦੀ ਮਾਂ ਹਾਂ ਠੀਕ ਐ ਮੈਂ ਲੈ ਜੂ ਤੇ ਮੁੜ ਕੇ ਇਹਨਾਂ ਦਾ ਤੜਕੇ ਮੈਨੂੰ ਇਹਨੇ 6 ਵਜੇ ਦੱਸਿਆ ਵੀ ਆਹ ਗੱਲ ਹੋ ਰਹੀ ਵੀ ਆ ਜਾ ਬਿਓ ਛੋਈ ਪੀ ਐ ਇਹਨਾਂ ਨੇ ਐ ਨਹੀਂ ਦੱਸਿਆ ਵੀ ਹੋ ਗਿਆ ਕੀ ਹੋਇਆ ਕੀ ਪਤਾ ਨਹੀਂ ਕੀ ਹੋਇਆ ਵੀ ਮੁੱਕ ਗਈ ਐ ਨਹੀਂ ਦੱਸਿਆ ਸਾਨੂੰ ਮੁੱਕੀ ਪਈ ਐ ਭਾਈ ਕਹਿੰਦੇ ਸਰ ਮੈਨੂੰ ਕਹਿੰਦੀ ਬਿਓਛ ਪਈ ਐ ਮੈਂ ਤਾਂ ਚਾਹ ਦੀ ਕੁੱਟ ਬਣਾਈ ਜਾਂਦੀ ਸੀ ਮਾਂ ਚਾਹ ਛੱਡ ਕੇ ਵੀ ਭੱਜਾਂ ਮਗਰੀ ਮਾਂ ਹੱਜ ਕੇ ਦੇਖਤਾ ਨਾ ਕਿਉਂ ਮੁੱਕੀ ਵੀ ਕਿਸ ਬੰਦੇ ਨਾਲ ਸਾਥ ਦੀ ਜੀ ਇੱਥੇ ਘਰੇ ਇਹ ਬੰਦੇ ਨੇ ਫੜਿਆ ਬੰਦਾ ਤਾਂ ਇਹਦੇ ਬੰਦੇ ਨੇ ਖੁਦ ਬੰਦਾ ਹੀ ਫੜਿਆ ਆਪੇ ਥੋੜੀ ਕੀ ਲੱਗਦੀ ਆ ਮੇਰੀ ਭੈਣ ਹੈ ਛੋਟੀ ਪੀਸੀਆਰ ਤੋਂ ਤਲਾਹ ਈ ਸੀ ਵੀ ਇੱਕ ਲੇਡੀ ਦਾ ਇੱਥੇ ਕੁਹਾੜੀ ਮਾਰ ਕੇ ਕਤਲ ਕਰਤਾ ਤਲਾਹ ਮਿਲਨ ਸਰ ਤੁਰੰਤ ਮੌਕੇ ਤੇ ਆਏ ਆ ਇੱਥੇ ਕਾਫੀ ਟਾਈਮ ਹੋ ਗਿਆ ਇਹਨੂੰ ਇੱਥੇ ਦੇਖਿਆ ਕਿ ਆ ਕੇ ਮਾਰਡਰ ਹੋਇਆ ਹੋਇਆ ਤੇ ਇਹਦੀ ਵਾਰਸੇ ਦੇ ਜਿਹੜੇ ਹੈਗੇ ਨੇ ਪੇਕੇ ਉਥੇ ਦਾ ਭਰਾ ਆ ਰਿਹਾ ਹੈ ਉਹਦੇ ਆਉਣ ਤੇ ਇਹਦੀ ਜੀ ਕੋਈ ਸਟੇਟਮੈਂਟ ਲੈ ਕੇ ਜੋ ਵੀ ਹੈ ਵਣਦੀ ਕਾਰ ਵੀ ਕਰੇ